ਸ਼ੇਰਪਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ ਅੱਜ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋਲ ਕਿ ਸ਼ਕਤੀ ਸ਼ੱਕੀ ਬੰਦੇ ਤੇ ਏਰੀਆ ਵਿੱਚ ਹੈ ਔਰ ਕੋਈ ਵਾਰਤਾ ਵੀ ਕਰ ਸਕਦੇ ਆ ਉਸ ਬੰਦੇ ਨੂੰ ਸਪੈਸ਼ਲ ਨਾਕਾ ਬੰਦੀ ਵੀ ਕੀਤੀ ਗਈ ਸੀ ਫਿਰ ਮੈਂ ਕਿਥੋਂ ਕਰਾਂ ਵਿਚੇ ਦੌਰਾਨ ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਿਹਾ ਸੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ ਜਦੋਂ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੀ ਇਹਨਾਂ ਨੇ ਫਾਇਰਿੰਗ ਕੀਤੀ ਔਰ ਥੋੜੀ देर ਫਾਇਰਿੰਗ ਦੋਨਾਂ ਦੇ ਆਪਸ ਵਿੱਚ ਹੁੰਦੀ ਰਹੀ ਜੀ ਜਦੋਂ ਫਾਇਰਿੰਗ ਰੁਕ ਗਈ ਫਿਰ ਪੁਲਿਸ ਨੇ ਸਰਚ ਵੀ ਕੀਤਾ ਤੇ ਇੱਕ ਬੰਦਾ ਉੱਥੇ ਜ਼ਖਮੀ ਸੀਗਾ ਉਹਨੂੰ ਲੈ ਕੇ ਹਸਪੀਟਲ ਪਹੁੰਚੇ ਇੱਥੇ ਮੈਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦੀ ਡੈਥ ਹੋ ਚੁੱਕੀ ਆ ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ ਜਿਹੜਾ ਇਹ ਸੇਗਾ ਜਿਹੜੀ ਕ੍ਰਿਮੀਨਲ ਨੂੰ ਲੈ ਕੇ ਆਇਆ ਜਿਹਨੇ ਪੁਲਿਸ 'ਤੇ ਫਾਇਰਿੰਗ ਕੀਤੀ ਸੀ ਇਹਦੇ ਫੋਨ ਵਿੱਚੋਂ ਹੀ ਇਹਦਾ ਆਧਾਰ ਕਾਰਡ ਇੱਕ ਮਿਲਿਆ ਜਿਸ ਤੋਂ ਇਹਦੀ ਆਈਡੈਂਟੀਫਿਕੇਸ਼ਨ ਹੋਈ ਆ ਇਹ ਰਣਜੀਤ ਸਿੰਘ ਆਹਦੀ ਮਰੜੀ ਦਾ ਰਹਿਣ ਵਾਲਾ ਆ ਔਰ ਇਹ ਆ ਦੋ ਮਰਡਰ ਕੇਸ ਚ ਤਰਨਤਾਰਨ ਪੁਲਿਸ ਨੂੰ ਵੌਨਟਡ ਇੱਕ सरपंच ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ ਪਰ ਇੱਕ ਜਿਹੜਾ 12 ਤਰੀਕ ਨੂੰ ਮਰਡਰ ਹੋਇਆ ਹਰੀਕੇ ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ ਜਿਹੜਾ ਉੱਥੇ ਜ਼ਖਮੀ ਵੀ ਹੋਇਆ ਹੈ ਉਹਦੇ ਵਿੱਚ ਵੀ ਇਹ ਨਾਮਜ਼ਦ ਹੈ ਕਿ ਇੰਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ ਇੱਕ ਹੋਰ ਇੱਥੇ ਜੋ ਪਾਇਸ ਵਿੱਚ ਚੈੱਕ ਕੀਤਾ ਇਹਦਾ ਪੁਰਾਣਾ ਕੇਸ ਜਲੰਧਰ ਵੀ ਇੱਥੇ ਇੱਕ ਦਰਜ ਹੈ ਜੀ ਇੱਕ 9mm ਦਾ ਗਲੌਕ ਪਿਸਟਲ ਮੌਕੇ ਤੇ ਮਿਲਿਆ ਤੇ ਇਹ ਇਹ ਹੈ ਜੀ ਸਰ ਇਹ ਕਿਹਦੇ ਲੋਕ ਸੰ ਹਾਂਜੀ ਕਿਹਦੇ ਲੋਕ ਸੀ ਇਹ ਇਹ ਜਿਹੜਾ ਗੈਂਗਸਟਰ ਹੈ ਜੀ ਇਹ ਪ੍ਰਭ ਦਾ ਸੁਵਾਲ ਬਲਿੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਸਬੰਧ ਰੱਖਦੇ ਜੀ ਮਨ ਕਨਸ਼ਾਮਪੂਰਾ ਜਿਹੜਾ ਕਿ ਉਹ ਵੀ ਬਾਹਰ ਬੈਠਾ ਆ ਉਹਦਾ ਕੋਈ ਗੈਂਗ ਹੈ ਔਰ ਇੱਕ ਅਮਰ ਹੈ ਖੱਬੇ ਰਾਜਪੂਤਾ ਦਾ ਇਹ ਜੋ ਚਾਰ ਬੰਦੇ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ ਇਨਾਂ ਦਾ ਇਹ ਸਰਗਰਮ ਮੈਂਬਰ ਸੀਗਾ ਸਰ ਇੱਕ ਅੱਜ ਮੋਟਰਸਾਈਕਲ ਤੇ ਦੋ ਬੰਦੇ ਸੀ ਕਿ ਇਕੱਲੇ ਸੀ ਇਹ ਹੁਣ ਕਿਉਂਕਿ ਉਹ ਤਾਂ ਹਨੇਰਾ ਵੀ ਸੀਗਾ ਜੀ ਇਹ ਸਾਰਾ ਕਿ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਹੋਰ ਹੁਣ ਅਸੀਂ ਕਲੀਅਰ ਕਰ ਲਾਂਗੇ ਸਾਰਾ ਕਿ ਜਿਹੜਾ ਜ਼ਖਮੀ ਹੋਇਆ ਪੁਲਿਸ ਹਾਂ ਇੱਕ ਪੁਲਿਸ ਸਾਡਾ ਇੱਕ ਪੁਲਿਸ ਮੁਲਾਜ਼ਮ ਸਾਡਾ ਜ਼ਖਮੀ ਹੋਇਆ ਉਹ ਕਿੰਨਾ ਕਿੰ ਜਗਾ ਜੀ ਉਹ ਠੀਕ ਆ ਜੀ ਉਹਨੂੰ ਰੈਫਰ ਕਰ ਰਿਹਾ ਵੈਸੇ ਆਊਟ ਆਫ ਡੇਂਜਰ ਆ ਪਰ ਫਿਰ ਵੀ ਉਹਨੂੰ ਰੈਫਰ ਕਰ ਰਿਆ ਦੇਖੋ ਮੈਂ ਇਹਦੇ ਚ ਪੁਲਿਸ ਮੈਂ ਪਹਿਲਾਂ ਹੀ ਦੱਸਿਆ ਸੀ ਪੁਲਿਸ ਵਚਨਬੱਧ ਦਾ ਅਸੀਂ ਆਪਣੇ ਪੰਜਾਬ ਦੀ ਆਪਣੇ ਪੰਜਾਬ ਦੀ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ ਔਰ ਅਸੀਂ ਜਿੰਨੇ ਵੀ ਕੋਈ ਸ਼ਰਾਤੀ ਅਨਸਰ ਆ ਕੋਈ ਵੀ ਗੈਂਗਸਟਰ ਆ ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬੰਦੀ ਜ਼ਰੂਰ ਕਰਾਂਗੇ ਭਾਈ ਸਾਹਿਬ ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ ਪਹਿਲੋ ਤਾਂ ਇਹੀ ਸੀ ਕਿ ਸਾਡੇ ਪੁਲਿਸ ਪਾਰਟੀ ਸੁਰੱਖਿਅਤ ਰਵੇ ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਉੱਥੇ ਸ਼ਿਫਟ ਕਰਾਂਗੇ ਸਰ ਜਿਹੜਾ ਜ਼ਖਮੀ ਹੋਇਆ ਉਹ ਕੌਣ ਆ ਔਰ ਮੈਂ ਦੱਸਿਆ ਜੀ ਉਹਦਾ ਰਣਜੀਤ ਸਿੰਘ ਨਾਮ ਦੱਸਿਆ ਨਹੀਂ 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 ਮੈਂ ਨਹੀਂ ਮੈਂ ਰਣਜੀਤ ਸਿੰਘ ਨਹੀਂ ਨਹੀਂ ਨਾਂ ਨਹੀਂ ਦੱਸਾਂਗਾ ਸਰ ਜਿਹੜੇ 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 ਗ੍ਰੇਨੇਡ ਹਮਲੇ ਹੋਏ ਆ ਜੀ ਹੁਣ ਤੱਕ ਨੇ ਐਸਟੀਸ਼ਨ ਚ ਕੋਈ ਗ੍ਰੇਨੇਡ